ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਮੈਂ ਗੈਰ ਹਾਜ਼ਰ ਰਿਹਾ, ਇਸ ਦੀ ਮੈਂ ਮਾਫੀ ਚਾਹੁੰਦਾ। ਅੱਜ ਆਪਾਂ ਗੱਲ ਕਰਾਂਗੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਨਿੱਤ ਕਰਮ ਦੇ ਉੱਪਰ। ਉਹਨਾਂ ਦਾ ਨਿੱਤ ਦਾ ਨਿਤਨੇਮ ਕੀ ਸੀਗਾ, ਨਿੱਤ ਦਾ ਕਰਮ ਕੀ ਸੀਗਾ। ਗੁਰੂ ਅੰਗਦ ਦੇਵ ਜੀ ਮਹਾਰਾਜ ਸਵਾ ਪਹਿਰ ਰਾਤ ਰਹਿੰਦੇ, ਹਰ ਰੋਜ਼ ਉੱਠ ਖੜ੍ਹਦੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਠੰਡੇ ਜਲ ਦੇ ਨਾਲ। ਸਰਦੀਆਂ ਹੋਣ ਚਾਹੇ ਗਰਮੀਆਂ ਹੋਣ, ਉਹਨਾਂ ਨੇ ਠੰਡੇ ਜਲ ਦੇ ਨਾਲ ਹੀ ਇਸ਼ਨਾਨ ਕਰਨਾ ਸੀਗਾ। ਉਸ ਤੋਂ ਬਾਅਦ ਸੱਤ ਘੜੀ ਪਰਮਾਤਮਾ ਦੇ ਸਿਮਰਨ ਦੇ ਵਿੱਚ, ਪਰਮਾਤਮਾ ਵਾਹਿਗੁਰੂ ਦੀ ਯਾਦ ਦੇ ਵਿੱਚ ਗੁਰੂ ਮਹਾਰਾਜ ਜੁੜ ਜਾਂਦੇ। ਇੱਕ ਘੜੀ ਚੌਵੀ ਮਿੰਟ ਦੀ ਹੁੰਦੀ ਹੈ। ਜੇ ਆਪਾਂ ਇਸ ਦਾ ਹਿਸਾਬ ਲਾਈਏ ਤਾਂ ਪੌਣੇ ਤਿੰਨ ਘੰਟੇ ਬਣਦੇ ਨੇ ਸੱਤ ਘੜੀ ਦੇ। ਗੁਰੂ ਮਹਾਰਾਜ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪੌਣੇ ਤਿੰਨ ਘੰਟੇ ਅਕਾਲ ਪੁਰਖ ਦੀ ਯਾਦ ਦੇ ਵਿੱਚ, ਸਿਮਰਨ ਦੇ ਵਿੱਚ ਅੰਤਰ ਧਿਆਨ ਹੋ ਕੇ ਬੈਠ ਜਾਂਦੇ ਸਨ, ਜਿਸ ਨੂੰ ਗ੍ਰੰਥ ਦੇ ਵਿੱਚ ਸੱਤ ਘੜੀ ਲਿਖਿਆ ਗਿਆ ਹੈ। ਫਿਰ ਦਿਨ ਚੜ੍ਹਨ ਤੋਂ ਦੋ ਘੜੀ ਪਹਿਲਾਂ, ਯਾਨੀ ਕਿ ਪੌਣਾ ਘੰਟਾ ਪਹਿਲਾਂ, ਦੀਵਾਨ ਵਿੱਚ ਚਲੇ ਜਾਂਦੇ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ। ਦੀਵਾਨ ਦਿਨ ਚੜ੍ਹਨ ਤੋਂ ਪੰਜ ਘੜੀ ਪਹਿਲਾਂ ਤੋਂ ਸਜਿਆ ਹੁੰਦਾ ਸੀ। ਪੰਜ ਘੜੀ ਯਾਨੀ ਕਿ ਦੋ ਘੰਟੇ। ਦੀਵਾਨ ਵਿੱਚ ਰਾਗੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਅਤੇ ਸਤਿਗੁਰੂ ਜੀ ਉੱਥੇ ਮੰਜੀ ਦੇ ਉੱਪਰ ਆਪਣੇ ਆਸਣ ਦੇ ਉੱਪਰ ਆ ਕੇ ਬੈਠ ਜਾਂਦੇ ਅਤੇ ਸੰਗਤਾਂ ਨੂੰ ਦਰਸ਼ਨ ਉਪਦੇਸ਼ ਕਰਦੇ। ਉਸੇ ਸਮੇਂ ਅੰਮ੍ਰਿਤ ਵੇਲੇ ਹੀ ਦੀਵਾਨ ਦੇ ਭੋਗ ਤੋਂ ਬਾਅਦ ਜਿਹੜੇ ਨਵੇਂ ਲੋਕ ਸਿੱਖ ਸਜਣ ਦੇ ਲਈ ਆਉਂਦੇ ਸਨ, ਸਤਿਗੁਰੂ ਉਹਨਾਂ ਨੂੰ ਚਰਨ ਪਾਹੁਲ ਦੇ ਕੇ ਆਪਣੇ ਸਿੱਖ ਸਵੀਕਾਰ ਕਰਦੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਪਹਿਲਾਂ ਦੇ ਸਾਰੇ ਸਤਿਗੁਰਾਂ ਨੇ ਜਦੋਂ ਕਿਸੇ ਨੂੰ ਸਿੱਖੀ ਦਿੱਤੀ ਹੈ, ਸਿੱਖੀ ਦਾਨ ਦਿੱਤਾ ਹੈ, ਤਾਂ ਚਰਨ ਪਾਹੁਲ ਦੇ ਕੇ ਹੀ ਦਿੱਤਾ ਹੈ। ਇਸ ਉਪਰੰਤ ਸਮਾਪਤੀ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ। ਫਿਰ ਸਤਿਗੁਰੂ ਜੀ ਦੀਵਾਨ ਦੇ ਵਿੱਚੋਂ ਪੰਜ ਚਾਰ ਸਿੰਘਾਂ ਨੂੰ ਨਾਲ ਲੈ ਕੇ ਘੁੰਮਣ ਫਿਰਨ ਦੇ ਲਈ ਬਾਹਰ ਚਲੇ ਜਾਂਦੇ ਸਨ। ਵਾਪਸ ਆਉਂਦੇ ਤੱਕ ਲੰਗਰ ਤਿਆਰ ਹੋ ਜਾਂਦਾ ਸੀਗਾ। ਆ ਕੇ ਸਾਰੀਆਂ ਸੰਗਤਾਂ ਸਮੇਤ ਸਤਿਗੁਰੂ ਮਹਾਰਾਜ ਲੰਗਰ ਛਕਦੇ ਸਨ। ਲੰਗਰ ਦੋ ਪਹਿਰ ਬਣਦਾ ਸੀਗਾ, ਸਵੇਰੇ ਅਤੇ ਸ਼ਾਮ, ਅਤੇ ਸਭ ਨੂੰ ਇੱਕ ਬਰਾਬਰ ਵਰਤਾਇਆ ਜਾਂਦਾ ਸੀ। ਲੰਗਰ ਛਕਣ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਮਹਾਰਾਜ ਦੋ ਚਾਰ ਘੜੀਆਂ ਆਰਾਮ ਕਰਦੇ। ਸ਼ਾਮ ਦੇ ਦੀਵਾਨ ਦੇ ਵਿੱਚ ਸੰਗਤ ਇਕੱਤਰ ਹੁੰਦੀ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਲਈ। ਸਤਿਗੁਰੂ ਦੀਵਾਨ ਦੇ ਵਿੱਚ ਹਾਜ਼ਰ ਹੋ ਕੇ ਜਾਂ ਤਾਂ ਚੱਲ ਰਹੀ ਕਥਾ ਸੁਣਦੇ ਜਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਪ੍ਰਸੰਗ ਸੁਣਨਾ ਪਸੰਦ ਕਰਦੇ ਸਨ। ਰਹਿਰਾਸ ਦੀ ਅਰਦਾਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਮਹਾਰਾਜ ਦੋ ਚਾਰ ਘੜੀਆਂ ਇਕਾਂਤ ਦੇ ਵਿੱਚ ਬਹਿ ਕੇ ਸਰਬਪੱਖੀ ਵਿਕਾਸ ਨੂੰ ਧਿਆਨ ਨਾਲ ਦੇਖਦੇ ਜਾਂ ਫਿਰ ਜੋ ਝਗੜੇ ਆਉਂਦੇ ਉਹਨਾਂ ਨੂੰ ਉਸ ਸਮੇਂ ਨਿਪਟਾਇਆ ਜਾਂਦਾ ਸੀ। ਇਤਨੇ ਨੂੰ ਸ਼ਾਮ ਦਾ ਲੰਗਰ ਫਿਰ ਤਿਆਰ ਹੋ ਜਾਂਦਾ ਸੀ ਅਤੇ ਸਾਰਿਆਂ ਨੂੰ ਇੱਕ ਬਰਾਬਰ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਵਰਤਾਇਆ ਜਾਂਦਾ ਸੀਗਾ। ਸ਼ਾਮ ਨੂੰ ਫਿਰ ਦੁਬਾਰਾ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਪ੍ਰਸੰਗ ਸੁਣਦੇ ਕਈ ਵਾਰੀ ਖੁਸ਼ ਹੁੰਦੇ, ਕਈ ਵਾਰੀ ਰੋਣ ਲੱਗ ਜਾਂਦੇ ਪ੍ਰੀਤਮ ਪਿਆਰੇ ਦੀ ਯਾਦ ਦੇ ਵਿੱਚ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਉਹਨਾਂ ਦੇ ਕੌਤਕ ਦੇਖ ਕੇ ਜਾਂ ਉਹਨਾਂ ਨਾਲ ਬੀਤੀਆਂ ਹੱਡ ਬੀਤੀਆਂ ਸੁਣ ਕੇ ਕਥਾ ਦੇ ਵਿੱਚ। ਇਸ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਵਿਸ਼ਰਾਮ ਕਰਦੇ ਅਤੇ ਅਗਲੇ ਦਿਨ ਸਵੇਰ ਤੋਂ ਉਹੀ ਦੁਬਾਰਾ ਤੋਂ ਨਿੱਤਕ੍ਰਮ ਫਿਰ ਸ਼ੁਰੂ ਹੋ ਜਾਂਦਾ ਸੀਗਾ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਇੱਕ ਗੱਲ ਬਹੁਤ ਵਧੀਆ ਸੀਗੀ, ਜਦੋਂ ਉਹ ਅੰਮ੍ਰਿਤ ਵੇਲੇ ਸੱਤ ਘੜੀ ਸਿਮਰਨ ਚੋਂ ਉੱਠ ਕੇ, ਪੌਣੇ ਤਿੰਨ ਘੰਟਿਆਂ ਦੇ ਸਿਮਰਨ ਬਾਅਦ ਉੱਠ ਕੇ ਜਦੋਂ ਉਹ ਦੀਵਾਨ ਵੱਲ ਆਉਂਦੇ ਤਾਂ ਰਸਤੇ ਦੇ ਵਿੱਚ ਰੋਗੀ ਉਹਨਾਂ ਨੂੰ ਉਡੀਕ ਰਹੇ ਹੁੰਦੇ ਸਨ, ਕਦੋਂ ਸਤਿਗੁਰੂ ਆਉਣ, ਕਦੋਂ ਸਾਡੇ 'ਤੇ ਦਇਆ ਦ੍ਰਿਸ਼ਟੀ ਹੋਵੇ, ਕਦੋਂ ਸਾਡੇ ਰੋਗ ਕੱਟੇ ਜਾਣ। ਸਤਿਗੁਰੂ ਆਉਂਦੇ, ਆਪਣੀ ਦਇਆ ਦ੍ਰਿਸ਼ਟੀ ਉਹਨਾਂ 'ਤੇ ਪਾਉਂਦੇ, ਓਹਲਾ ਰੱਖਣ ਦੇ ਲਈ ਰੋਗੀਆਂ ਨੂੰ ਕੋਈ ਨਾ ਕੋਈ ਜੜੀ ਬੂਟੀ ਦਵਾਈ ਦੱਸ ਦਿੰਦੇ, ਇਸ ਤਰ੍ਹਾਂ ਲੈ ਲਓ, ਇਸ ਤਰ੍ਹਾਂ ਕਰ ਲਓ ਤਾਂ ਤੁਸੀਂ ਠੀਕ ਹੋ ਜਾਓਗੇ। ਪਰ ਕਿਰਪਾ ਦ੍ਰਿਸ਼ਟੀ ਸਭ ਸਤਿਗੁਰਾਂ ਦੀ ਹੁੰਦੀ ਸੀਗੀ, ਉਹਨਾਂ ਦੀ ਦਇਆ ਦ੍ਰਿਸ਼ਟੀ ਦੇ ਨਾਲ ਹੀ ਰੋਗੀ ਠੀਕ ਹੋ ਜਾਂਦੇ ਸਨ। ਬੱਚਿਆਂ ਨਾਲ ਗੁਰੂ ਮਹਾਰਾਜ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਛੋਟੇ ਵੱਡੇ ਲੜਕਿਆਂ ਦੇ ਨਾਲ ਇਕੱਠੇ ਹੋ ਕੇ ਬੈਠਦੇ, ਉਹਨਾਂ ਨਾਲ ਗੱਲਾਂ ਕਰਦੇ, ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਉਂਦੇ, ਛੋਟਿਆਂ ਨੂੰ ਪੜ੍ਹਾਉਂਦੇ ਅਤੇ ਵੱਡਿਆਂ ਨੂੰ ਕੁਸ਼ਤੀ ਵਗੈਰਾ ਦਾ, ਮੱਲ ਯੁੱਧ ਦਾ ਅਭਿਆਸ ਕਰਾਉਂਦੇ ਸਨ। ਨਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਉੱਪਰ ਜੋ ਕਥਾਵਾਂ, ਜੋ ਪ੍ਰਸੰਗ ਭਾਈ ਬਾਲਾ ਜੀ ਤੋਂ ਸੁਣੇ ਸਨ, ਉਹ ਵੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਮੁਖੀ ਲਿਪੀ ਦੇ ਵਿੱਚ, ਪੰਜਾਬੀ ਦੇ ਵਿੱਚ ਲਿਖਵਾ ਲਏ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਬਾਰੇ ਜੋ ਵੀ ਕਥਾਵਾਂ ਭਾਈ ਬਾਲਾ ਜੀ ਤੋਂ ਸੁਣੀਆਂ ਸਨ, ਉਹਨਾਂ ਨੂੰ ਵੀ ਪੈੜੇ ਮੋਖੇ ਨਾਮ ਦੇ ਇੱਕ ਗੁਰਸਿੱਖ ਤੋਂ, ਜੋ ਕਿ ਕਈ ਭਾਸ਼ਾਵਾਂ ਦਾ ਗਿਆਤਾ ਸੀਗਾ, ਉਸ ਤੋਂ ਗੁਰਮੁਖੀ ਦੇ ਅੱਖਰਾਂ ਦੇ ਵਿੱਚ, ਪੰਜਾਬੀ ਦੇ ਵਿੱਚ ਸਾਰਾ, ਜਿਹਨੂੰ ਅਸੀਂ ਅੱਜ ਕਰ ਭਾਈ ਬਾਲੇ ਵਾਲੀ ਜਨਮ ਸਾਖੀ ਕਹਿ ਕੇ ਯਾਦ ਕਰਦੇ ਹਾਂ, ਉਹ ਕਥਾ ਪੈੜੇ ਮੋਖੇ ਤੋਂ ਗੁਰੂ ਅੰਗਦ ਦੇਵ ਜੀ ਨੇ ਲਿਖਵਾਈ ਸੀਗੀ। ਇੱਕ ਤਖਤਮਲ ਨਾਮ ਦਾ ਚੌਧਰੀ, ਜੋ ਕਿ ਖਡੂਰ ਨਗਰ ਦਾ ਰਹਿਣ ਵਾਲਾ ਖਹਿਰਾ ਜੱਟ ਸੀਗਾ, ਉਹ ਗੁਰੂ ਘਰ ਨਾਲ ਬਹੁਤ ਪ੍ਰੇਮ ਕਰਦਾ ਸੀਗਾ ਅਤੇ ਹਰ ਰੋਜ਼ ਆਪਣੀਆਂ ਗਾਵਾਂ ਦਾ, ਮੱਝਾਂ ਦਾ ਦੁੱਧ ਗੁਰੂ ਕੇ ਲੰਗਰਾਂ ਵਿੱਚ ਦਿੰਦਾ ਸੀਗਾ। ਉਸ ਦੀ ਦੇਖਾ ਦੇਖੀ ਹੋਰ ਵੀ ਜੱਟਾਂ ਨੇ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਦੁੱਧ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਦੇ ਕਰਕੇ ਗੁਰੂ ਦੇ ਲੰਗਰਾਂ ਦੇ ਵਿੱਚ ਹਰ ਰੋਜ਼ ਖੀਰ ਦਾ ਲੰਗਰ ਬਣਨ ਲੱਗਿਆ। ਇਸੇ ਸਮੇਂ ਦੇ ਵਿੱਚ ਹਮਾਯੂੰ ਬਾਦਸ਼ਾਹ ਅਤੇ ਸ਼ੇਰ ਸ਼ਾਹ ਸੂਰੀ ਦੀ ਲੜਾਈ ਹੋਈ ਸੀਗੀ। ਸ਼ੇਰ ਸ਼ਾਹ ਸੂਰੀ ਨੇ ਹਮਾਯੂੰ ਨੂੰ ਹਰਾ ਦਿੱਤਾ ਸੀ। ਫੱਗਣ ਸੰਮਤ ਪੰਦਰਾਂ ਸੌ ਸਤਾਨਵੇਂ ਬਿਕਰਮੀ ਨੂੰ ਜੰਗ ਦੇ ਵਿੱਚ ਹਮਾਯੂੰ ਬਾਦਸ਼ਾਹ ਹਾਰ ਗਿਆ ਸ਼ੇਰ ਸ਼ਾਹ ਸੂਰੀ ਤੋਂ ਅਤੇ ਜੰਗ ਦਾ ਮੈਦਾਨ ਛੱਡ ਕੇ ਉੱਥੋਂ ਨੱਸ ਗਿਆ। ਹਮਾਯੂੰ ਸਿੱਧਾ ਲਾਹੌਰ ਪਹੁੰਚਿਆ, ਜਿੱਥੇ ਉਸ ਦਾ ਚਚੇਰਾ ਭਾਈ ਮਿਰਜ਼ਾ ਜਾਫਰ ਰਹਿੰਦਾ ਸੀਗਾ। ਉਹ ਵੀ ਸ਼ੇਰ ਸ਼ਾਹ ਸੂਰੀ ਦਾ ਦਬਦਬਾ ਦੇਖ ਕੇ ਸ਼ੇਰ ਸ਼ਾਹ ਦੇ ਨਾਲ ਰਲ ਗਿਆ ਅਤੇ ਹਮਾਯੂੰ ਦਾ ਵਿਰੋਧੀ ਬਣ ਗਿਆ। ਹਮਾਯੂੰ ਜਦ ਬਿਆਸ ਦਰਿਆ ਦਾ ਬੈਰੋਵਾਲ ਦਾ ਪੱਤਣ ਲੰਘ ਕੇ ਅੱਗੇ ਪਹੁੰਚਿਆ ਤਾਂ ਉਸਨੇ ਆਪਦੇ ਮਾਮੇ ਮਿਰਜ਼ੇ ਕਾਸਮ ਨੂੰ ਪੁੱਛਿਆ ਕਿ ਇੱਥੇ ਕੋਈ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਪੀਰ ਵਲੀ ਹੈ ਜੋ ਸਾਨੂੰ ਸਾਡੇ ਆਉਣ ਵਾਲੇ ਭਵਿੱਖ ਬਾਰੇ ਦੱਸ ਸਕਦਾ ਹੋਵੇ? ਤਾਂ ਮਿਰਜ਼ਾ ਕਾਸਮ ਉਸਨੂੰ ਕਹਿਣ ਲੱਗਾ ਕਿ ਹਾਂ, ਇੱਥੇ ਇੱਕ ਨਾਨਕ ਸ਼ਾਹ ਵਲੀ ਨਾਮ ਦਾ ਫਕੀਰ ਹੋਇਆ। ਹੁਣ ਉਹਨਾਂ ਦੀ ਗੱਦੀ ਦੇ ਉੱਪਰ ਗੱਦੀ ਨਸ਼ੀਨ ਨੇ ਜਿਹੜੇ ਉਹ ਅੰਗਦ ਜੀ ਨੇ। ਉਸ ਨਾਨਕ ਸ਼ਾਹ ਵਲੀ ਨੇ ਤੁਹਾਡੇ ਵੱਡੇ ਬਾਬਰ ਸ਼ਾਹ ਨੂੰ ਕਾਬਲ ਵਿੱਚ ਬੈਠਿਆਂ ਹਿੰਦ ਫਤਿਹ ਕਰਨ ਦਾ ਆਸ਼ੀਰਵਾਦ ਦਿੱਤਾ ਸੀਗਾ। ਫਿਰ ਅਵਾਨ ਪਿੰਡ ਰਾਵੀ ਕਿਨਾਰੇ ਬੈਠੇ ਸੱਤ ਮੁੱਠੀਆਂ ਭੰਗ ਦੀਆਂ ਦੇ ਬਦਲੇ ਤੁਹਾਡੇ ਬਜ਼ੁਰਗ ਬਾਬਰ ਨੂੰ ਸੱਤ ਪੀੜ੍ਹੀਆਂ ਤੱਕ ਰਾਜ ਕਰਨ ਦਾ ਵਰਦਾਨ ਦਿੱਤਾ ਸੀਗਾ। ਹੁਣ ਜੋ ਉਹਨਾਂ ਦੀ ਗੱਦੀ ਦੇ ਉੱਪਰ ਗੱਦੀ ਨਸ਼ੀਨ ਨੇ ਗੁਰੂ ਅੰਗਦ ਦੇਵ ਜੀ, ਸਾਨੂੰ ਉਹਨਾਂ ਲਵੇ ਜਾ ਕੇ ਆਪਣੇ ਭਵਿੱਖ ਬਾਰੇ ਗੱਲ ਕਰਨੀ ਚਾਹੀਦੀ ਹੈ। ਜੇ ਹੁਣ ਕੋਈ ਸਾਨੂੰ ਰੱਖਣ ਵਾਲਾ ਹੈ ਤਾਂ ਉਹ ਹੀ ਹਨ। ਲੋਕਾਂ ਤੋਂ ਪੁੱਛ ਪੁਛਾ ਕੇ ਹਮਾਯੂੰ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਦੇ ਵਿੱਚ ਪਹੁੰਚਿਆ। ਗੁਰੂ ਮਹਾਰਾਜ ਸਮਾਧੀ ਦੇ ਵਿੱਚ ਲੀਨ ਸਨ। ਹਮਾਯੂੰ ਖੜ੍ਹਾ ਰਿਹਾ। ਬਹੁਤ ਸਮਾਂ ਲੰਘ ਗਿਆ, ਉਸ ਨੂੰ ਕਿਸੇ ਨੇ ਬੈਠਣ ਦੇ ਲਈ ਨਹੀਂ ਕਿਹਾ। ਖੜ੍ਹਾ ਖੜ੍ਹਾ ਅੱਕ ਗਿਆ। ਇੱਕ ਤਾਂ ਜੰਗ ਦੇ ਵਿੱਚ ਹਾਰ ਕੇ ਆਇਆ ਉਹਦਾ ਗੁੱਸਾ, ਦੂਜਾ ਸਫ਼ਰ ਲੰਬਾ ਪੈਂਡਾ ਕੱਢ ਕੇ ਆਇਆ ਉਹਦੀ ਥਕਾਵਟ, ਤੀਜਾ ਅੱਗੋਂ ਨਿਰਾਦਰ ਦੇਖ ਕੇ ਕਿ ਮੈਨੂੰ ਤਾਂ ਬੈਠਣ ਲਈ ਵੀ ਨਹੀਂ ਕਿਹਾ। ਉਸਨੇ ਆਪਣੀ ਤਲਵਾਰ ਦੇ ਮੁੱਠੇ ਨੂੰ ਹੱਥ ਪਾ ਲਿਆ। ਹਲੇ ਉਹ ਤਲਵਾਰ ਖਿੱਚਣ ਹੀ ਲੱਗਾ ਸੀਗਾ, ਐਨੇ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਅੱਖਾਂ ਖੋਲ੍ਹੀਆਂ ਅਤੇ ਕਿਹਾ, ਜਿੱਥੇ ਤੇਰਾ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣ ਦਾ ਸਮਾਂ ਸੀਗਾ ਉੱਥੋਂ ਤਾਂ ਤੂੰ ਨੱਸ ਆਇਆ, ਇੱਥੇ ਤੂੰ ਪੀਰਾਂ ਫਕੀਰਾਂ ਦੇ ਉੱਪਰ ਆ ਕੇ ਤੂੰ ਤਲਵਾਰ ਖਿੱਚਦਾ। ਇਹ ਸੁਣ ਕੇ ਹਮਾਯੂੰ ਬਾਦਸ਼ਾਹ ਬਹੁਤ ਸ਼ਰਮਸ਼ਾਰ ਹੋਇਆ। ਗੁਰੂ ਮਹਾਰਾਜ ਦੇ ਚਰਨਾਂ ਉੱਪਰ ਡਿੱਗ ਕੇ ਬੇਨਤੀ ਕੀਤੀ, ਮਹਾਰਾਜ ਤੁਸੀਂ ਤਾਂ ਜਾਣੀ ਜਾਣ ਹੋ, ਕਿਰਪਾ ਕਰੋ ਮੇਰੀ ਭੁੱਲ ਨੂੰ ਬਖਸ਼ਦੇ ਹੋਏ ਮੈਨੂੰ ਦੱਸੋ ਮੈਨੂੰ ਦੁਬਾਰਾ ਰਾਜ ਭਾਗ ਕਦੋਂ ਅਤੇ ਕਿਸ ਤਰੀਕੇ ਮਿਲੇਗਾ। ਗੁਰੂ ਮਹਾਰਾਜ ਕਹਿਣ ਲੱਗੇ, ਹਮਾਯੂੰ ਜੇ ਤੂੰ ਤਲਵਾਰ ਦੇ ਮੁੱਠੇ ਨੂੰ ਹੱਥ ਨਾ ਪਾਇਆ ਹੁੰਦਾ ਤਾਂ ਤੈਨੂੰ ਹੁਣੇ ਰਾਜ ਦੇ ਦੇਣਾ ਸੀਗਾ, ਪਰ ਹੁਣ ਬਾਰਾਂ ਤੇਰਾਂ ਸਾਲਾਂ ਤੋਂ ਬਾਅਦ ਫਿਰ ਤੇਰਾ ਰਾਜ ਆਵੇਗਾ, ਫਿਰ ਤੂੰ ਦਿੱਲੀ ਦਾ ਬਾਦਸ਼ਾਹ ਦੁਬਾਰਾ ਬਣੇਗਾ, ਤੇਰੀਆਂ ਸੱਤ ਪੀੜ੍ਹੀਆਂ ਅੱਗੇ ਰਾਜ ਕਰਨਗੀਆਂ। ਗੁਰੂ ਨਾਨਕ ਮਹਾਰਾਜ ਦਾ ਬਚਨ ਕਦੇ ਅੱਲਾ ਨਹੀਂ ਜਾਂਦਾ। ਉਹਨਾਂ ਨੇ ਤੁਹਾਨੂੰ ਸੱਤ ਪੀੜ੍ਹੀਆਂ ਰਾਜ ਕਰਨ ਦਾ ਜੋ ਵਚਨ ਦਿੱਤਾ ਹੈ ਉਹ ਸੌ ਫੀਸਦੀ ਪੂਰਾ ਹੋਵੇਗਾ। ਇਹ ਸੁਣ ਕੇ ਹਮਾਯੂੰ ਖੁਸ਼ੀ-ਖੁਸ਼ੀ ਸਿੰਧ ਦੇ ਰਾਹ ਪੈ ਗਿਆ। ਇਹ ਹੈ ਅੱਜ ਦੀ ਆਪਣੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਦੇ ਉੱਪਰ ਇੱਕ ਝਾਤ। ਕਿਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਆਪਣੇ ਜੀਵਨ ਦੇ ਵਿੱਚ ਨਿੱਤ ਨੇਮ ਨਿੱਤ ਕਰਮ ਕਰਦੇ ਸਨ, ਕਿਸ ਤਰ੍ਹਾਂ ਉਹਨਾਂ ਦੀ ਦਇਆ ਦ੍ਰਿਸ਼ਟੀ ਦੇ ਨਾਲ ਰੋਗੀ ਠੀਕ ਹੋ ਜਾਂਦੇ ਸਨ, ਕਿਸ ਤਰ੍ਹਾਂ ਹਮਾਯੂੰ ਬਾਦਸ਼ਾਹ ਉਹਨਾਂ ਦੇ ਚਰਨਾਂ ਦੇ ਵਿੱਚ ਆਇਆ ਅਤੇ ਆਪਣੀਆਂ ਸੱਤ ਪੀੜ੍ਹੀਆਂ ਦੇ ਲਈ ਰਾਜ ਦਾ ਆਸ਼ੀਰਵਾਦ ਲੈ ਕੇ ਗਿਆ। ਇਸੇ ਤਰ੍ਹਾਂ ਅਸੀਂ ਵੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਆਸ਼ੀਰਵਾਦ ਅਤੇ ਪ੍ਰੇਮ ਪਿਆਰ ਲੈਣ ਦੇ ਲਈ ਗੁਰਸਿੱਖ ਬਣੀਏ, ਸਹੀ ਰਾਹ ਦੇ ਉੱਪਰ ਚੱਲੀਏ, ਉਹਨਾਂ ਦੇ ਦੱਸਿਆ ਹੋਇਆਂ ਮਾਰਗਾਂ ਨੂੰ ਅਪਣਾਈਏ। ਉਮੀਦ ਹੈ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਜੀ। ਅੱਗੇ ਵਾਸਤੇ ਹਰ ਰੋਜ਼ ਵੀਡੀਓ ਪਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਮੌਸਮ ਖਰਾਬ ਹੋਣ ਦੇ ਕਾਰਨ ਕੁਝ ਦਿਨ ਵੀਡੀਓ ਡਿਲੇ ਹੋ ਗਈ, ਇਸ ਦੀ ਮਾਫੀ ਚਾਹੁੰਦੇ ਹਾਂ। ਹਰੀਕਾ ਟਰੈਵਲਰ ਚੈਨਲ ਵੱਲੋਂ ਪੂਰੀ ਵੀਡੀਓ ਵਿੱਚ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।